ਉਹੀ ਗੱਲ ਮੈਂ ਇੱਕ ਪੰਜਾਬ ਸਰਕਾਰ ਨੂੰ ਕਹਿੰਨੇ ਚਾਹਣਾ ਜੇ ਜੁਰਤ ਹੋਵੇ ਨਾ ਤਾਂ ਗੈਜ ਗੱਲ ਕਰੀਦੀ ਹੁੰਦੀ ਹੈ ਸਿੱਧਾ ਹਿੱਕ 'ਚ ਵੱਜੀਦਾ ਹੁੰਦਾ ਠੀਕ ਹੈ ਜੇ ਤੁਹਾਡੀ ਜੁਰਤ ਹੈ ਨਹੀਂ ਮੇਰੇ ਤੱਕ ਪਹੁੰਚਣ ਦੀ ਜੇ ਤੁਹਾਡੀ ਗੁਜਰਾਤ ਦਿੱਤੀ ਸਟੇਟਮੈਂਟ ਗਲਤ ਹੋ ਗਈ ਤੇ ਤੁਹਾਡੇ ਤੋਂ ਤੁਸੀਂ ਜ਼ੋਰ ਲਾ ਲਿਆ ਸਾਰੀਆਂ ਏਜੰਸੀਆਂ ਨੇ ਸਾਰੀ ਪੁਲਿਸ ਨੇ ਤੇ ਤੁਹਾਡੇ ਤੋਂ ਫੜਿਆ ਨਹੀਂ ਗਿਆ ਤੇ ਹੁਣ ਤੁਸੀਂ ਮੇਰੇ ਬਜ਼ੁਰਗ ਮਾਪਿਆਂ ਨੂੰ ਹਰਮੰਦਰ ਸਾਹਿਬ ਦਰਸ਼ਨ ਗਿਆ ਨੂੰ ਉੱਥੋਂ ਫੜ ਕੇ ਤੁਸ ਤੁਹਾਨੂੰ ਕੀ ਲੱਗਦਾ ਤੁਸੀਂ ਸਾਨੂੰ ਡਰਾ ਲੋਗੇ ਆਈ ਨਹੀਂ ਅਸੀਂ ਡਰਦੇ ਜਦੋਂ ਸਿਸਟਮ ਨੇ ਪਹਿਲਾਂ ਇੰਨੀ ਹੱਥ ਚਿੱਟੀ ਸੀ ਨਾ ਕਿ ਘਰਾਂ ਦੀਆਂ ਧੀਆਂ ਪੈਣਾ ਮਾਵਾਂ ਨੂੰ ਕੈਨ ਲੱਗੇ ਸੀ ਪੁਲਿਸ ਵਾਲੇ ਉਦੋਂ ਹੀ ਮੁੰਡੇ ਜਿਹੜੇ ਆਮ ਕਾਲਜ ਵਾਲੇ ਮੁੰਡੇ ਸੀ ਜਿਵੇਂ ਕਿ ਭਾਈ ਚਿੰਦਾ ਜੀ ਸੀ ਜਿਨ੍ਹਾਂ ਨੂੰ ਕਾਲਜ ਵਿੱਚ ਜਿਹੜੇ ਕਾਲਜ ਦੀਆਂ ਪ੍ਰਧਾਨਗੀਆਂ ਲੜਾਈਆਂ ਝਗੜਿਆਂ ਤੱਕ ਹੁੰਦੇ ਸੀ ਉਸ ਟਾਈਮ ਜਿਨ੍ਹਾਂ ਨੂੰ ਕੰਬਿਆੜਾ ਬਦਮਾਸ਼ ਤੱਕ ਕਹੇ ਕਿ ਕਾਲਜ ਚ ਉਹਨਾਂ ਦੀ ਇੱਕ ਨਾਮ ਪਾਇਆ ਗਿਆ ਸੀ ਮੁੰਡਿਆਂ ਨੇ ਤੇ ਉਹੀ ਭਾਈ ਹਰਜਿੰਦਰ ਸਿੰਘ ਜਿੰਦਾ ਕੌਮ ਦੇ ਮਹਾਨ ਸ਼ਹੀਦ ਭਾਈ ਸੁੱਖਾ ਜੀ ਜਿਨ੍ਹਾਂ ਨੇ ਤੁਹਾਡੇ ਵਰਗੇ ਹੰਕਾਰੀ ਬੰਦਿਆਂ ਦਾ ਸੋਧਾ ਲਾਇਆ ਐਜੀਆਂ ਹਰਕਤਾਂ ਨਾ ਕਰੋ ਕਿਸੇ ਦੀ ਧੀ ਭੈਣ ਕਿਸੇ ਦੀ ਮਾਂ ਦੀ ਬੇਇੱਜ਼ਤੀ ਨਾ ਕਰੋ ਬਿਨਾਂ ਕਿਸੇ ਕਸੂਰ ਤੋਂ ਕਿ ਉਹ ਤੁਹਾਡੇ ਸਾਰੀ ਉਮਰ ਦਾ ਖਤ ਪੈ ਜਾਵੇ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਸਾਰੇ ਨੀਤਰਾਵੀਆਂ ਸਾਰੇ ਪੁਲਿਸ ਆਿਆਂ ਦੇ ਸਭ ਤੇ ਜਵਾਬདਾਰ ਸੱਟੇ ਠੀਕ ਹੈ ਤੁਸੀਂ ਕੱਲੇ ਪੰਜਾਬ ਤੱਕ ਕਸੀਮ ਤੋਂ ਅਸੀਂ ਸਾਰੀ ਦੁਨੀਆ 'ਚ ਹੀ ਐ ਜੇ ਇੰਨਾ ਚੀਜ਼ਾਂ ਤੇ ਆ ਕੇ ਸਾਨੂੰ ਸਾਰੀਆਂ ਟਾਟੀਆਂ ਰਿਸ਼ਤੇਦਾਰੀਆਂ ਸਭ ਪੁਲਿਸ ਦੀਆਂ ਸਭ ਲੀਡਰਸ਼ਿਪ ਦੀਆਂ ਪਤਾ ਨਿਯਾਜ਼ ਨਾ ਕਰੋ ਨਿਯਾਜ਼ ਕਰੋਗੇ ਤਾਂ ਅਸੀਂ ਵੀ ਨਿਯਾਜ਼ ਕਰਾਂਗੇ ਜੇ ਅਸੀਂ ਨਿਯਾਜ਼ ਕਰਨ ਤੇ ਆ ਜੀ ਹਰ ਰੋਜ਼ ਇੱਕ ਬੰਦਾ ਮਾਰਾ ਸਕਦੇ ਆ ਮਨ 'ਚ ਵਹਿਮ ਨਾ ਰੱਖਿਓ ਮੈਂ ਕਦੇ ਕਿਸੇ ਬੰਦੇ ਨੂੰ ਨਿਯਾਜ਼ ਨਹੀਂ ਮਰਾਇਆ ਸਾਲ ਦੀਆਂ ਦੁਸ਼ਮਣੀਆਂ ਨਿਵੇੜੀਆਂ ਇੱਕ ਥੋਕੇ ਨਿਵੇੜੀਆਂ ਕੋਈ ਕੋਈ ਸਾਥ ਬੰਦਾ ਨਹੀਂ ਮਾਰਿਆ ਦੁਨੀਆ ਕੋਈ ਕਿਸੇ ਨੂੰ ਸਾਥ ਬਣਾਈ ਜਰੇ ਜਿਦਾ ਮਰਜ਼ੀ ਬੈਕਗ੍ਰਾਉਂਡ ਚੈੱਕ ਲੈ ਜੇ ਜਿਹਨੂੰ ਮੈਂ ਪਰਾਇਆ ਉਹ ਦੇਖ ਲੈ ਜੇ ਕੀ ਉਹਨਾਂ ਦਾ ਬੈਕਗ੍ਰਾਉਂਡ ਸੀ ਉਹ ਹਰਕਤਾਂ ਨਾ ਕਰੋ ਕਿ ਸਾਰੀ ਉਮਰ ਦੀ ਦੁਸ਼ਮਣੀ ਪੈ ਜਾਵੇ ਅਸੀਂ ਇੰਨਾ ਕ ਮੋਹ ਰੱਖਦੇ ਆਂ ਹਜੇ ਆਪਦੀ ਮਿੱਟੀ ਨਾਲ ਸਾਨੂੰ ਮੋਹ ਤੋੜਨਾ ਨਾ ਕਰੋ ਸਾਡੀ ਮਿੱਟੀ ਤੋਂ